ਭੈਣ ਜੀ, ਹਾਂ, ਮੈਨੂੰ ਸ਼ੰਮੀ ਕਹਿਣ ਡਈ ਸੀ, ਰਾਣਾ ਕਹਿੰਦਾ ਜਲੰਧਰ ਜਾਣਾ ਤੁਸੀਂ ਡਾਕਟਰ ਨੂੰ ਵਿਖਾਉਣ ਵਾਸਤੇ ਉਹਨੂੰ।
ਭੈਣ ਜੀ, ਮੈਂ ਤੇ ਬੜੇ ਓੜ ਪੋੜ ਕਰਦੀ ਪਈ, ਮੈਂ ਆਪਣਾ ਜ਼ੋਰ ਪੂਰਾ ਲਾਉਂਦੀ ਪਈ, ਜਿੱਥੇ ਕੋਈ ਦੱਸਦਾ ਮੈਂ ਉੱਥੇ ਹੀ ਲੈ ਜਾਂਦੀ। ਆ ਹੁਣ ਤੁਸੀਂ ਨਵਾਂ ਇੱਕ ਕੰਮ ਲੈ ਆਏ ਜੇ ਲੱਡੂ ਜੇ, ਹੁਣ ਲੱਡੂ ਖਵਾਵਾਂ ਕਿ ਜਲੰਧਰ ਜਾਵਾਂ, ਮੈਨੂੰ ਤੁਸੀਂ ਦੱਸ ਦਿਓ। ਕੀ ਕਰਾਂ ਮੈਂ? ਮੈਂ ਤਾਂ ਤੁਰੀ ਫਿਰਨ ਡਈ, ਮੈਂ ਥੋੜੀ ਕਿਸੇ ਦੇ ਆਸਰੇ ਤੇ ਬੈਠੀ ਹਾਂ। ਮੈਂ ਆਪਣਾ ਕੰਮ ਕਰੀ ਜਾਂਦੀ, ਮੈਨੂੰ ਜਿੰਨੀ ਟੈਨਸ਼ਨ ਹੈ ਨਾ ਕਿਹਨੂੰ।
ਇਹ ਤਾਂ ਭੈਣ ਜੀ ਗੱਲ ਤਾਂ
ਹੈ ਨਾ, ਮੇਰੀ ਘਰ ਦੀ ਚਲੋ ਕੁੜੀ ਹੈਗੀ ਆ, ਬੰਦਾ ਦੇ ਰੱਬ ਦੇ ਦੂਗਾ ਤੇ ਚੰਗੀ ਗੱਲ ਹੈ।
ਨਹੀਂ ਭੈਣ ਜੀ, ਚਿੰਤਾ ਚਾਹੇ ਤੁਸੀਂ ਹੋ, ਚਾਹੇ ਅਸੀਂ ਹਾਂ, ਚਿੰਤਾ ਤੇ ਬਰਾਬਰ ਦੀ ਹੁੰਦੀ ਜੀ।
ਨਹੀਂ ਭੈਣ ਜੀ, ਇਹ ਤੇ ਮੇਰੇ ਲਾਗੇ ਤੁਰੀ ਫਿਰਦੀ ਆ, ਤੁਹਾਡੇ ਵੱਲੋਂ ਤਾਂ ਆ ਗਈ ਆ, ਤੁਸੀਂ ਤੇ ਕਦੀ ਸੋਚੋਗੇ ਤੇ ਸੋਚੋਗੇ ਨਾ ਵੀ ਕੁੜੀ ਉਧਰ ਹੈ, ਤੇ ਮੈਂ ਤੇ ਹਰਦਮ ਵੇਂਹਦੀ ਰਹਿਣਾ ਤੁਰਦੀ ਫਿਰਦੀ ਨੂੰ, ਮੇਰਾ ਤਾਂ ਦਿਮਾਗ ਤੇ ਇਹਦਾ ਚੜਿਆ ਹੀ ਰਹਿੰਦਾ ਘਰੂਰ ਮੇਰਾ ਵੀ ਮੈਂ ਇਹਨੂੰ ਕਿੱਥੇ ਲੈ ਕੇ ਜਾਵਾਂ, ਕਿੱਧਰ ਜਾਵਾਂ, ਕੋਈ ਡਾਕਟਰ ਦੀ ਦੱਸ ਪਵੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਮੈਂ ਤੇ ਕਮਲੀ ਹੋ ਗਈ ਪੁੱਛ ਪੁੱਛ। ਹੁਣ ਤੇ ਮੈਨੂੰ ਰਿਸ਼ਤੇਦਾਰ ਵੀ ਗੱਲਾਂ ਕਰਨ ਲੱਗ ਪਏ ਆ। ਮੈਂ ਕਿਹਦੀਆਂ ਕਿਹਦੀਆਂ ਗੱਲਾਂ ਸੁਣਾਂ? ਨਾਲੇ ਸੁਣੋ ਹੋਰ ਇੱਕ ਗੱਲ, ਤੁਹਾਡੀ ਜਿਹੜੀ ਉਹਨੂੰ ਆਂਦੇ ਜੇ ਤੂੰ ਉੱਚੇ ਥੱਲੇ ਨਾ ਜਾਵੀਂ, ਉਹ ਲੱਡੂ ਖਾਵੀਂ ਦੁੱਧ ਦੇ ਨਾਲ ਤੇ ਉੱਪਰ ਨੀਚੇ ਦਾ ਪਰਹੇਜ਼ ਕਰੀਂ। ਇਹ ਤੇ ਉੱਤੇ ਚੜ੍ਹ ਕੇ ਕਿੱਟੀ ਦੇ ਨਾਲ ਗੱਲਾਂ ਕਰਕੇ ਆਉਂਦੀ ਜੇ, ਮੈਨੂੰ ਘਰ ਪਤਾ ਨਹੀਂ ਹੁੰਦਾ।
ਉਹ ਕੌਣ?
ਗੁਆਂਢਣ ਸੱਦ ਲੈਂਦੀ ਆ, ਉਹਦੇ ਨਾਲ ਗੱਲਾਂ ਕਰਦੀ ਰਹਿੰਦੀ ਉੱਤੇ ਲੁੱਕ ਕੇ। ਕਦੀ ਥੱਲੇ ਆ ਜਾਂਦੀ, ਮੈਂ ਘਰ ਨਹੀਂ ਹੁੰਦੀ, ਥੱਲੇ ਆ ਜਾਂਦੀ, ਫਿਰ ਤੁਸੀਂ ਆਖਣਾ ਮੇਰੀ ਧੀ ਦੀਆਂ ਸ਼ਿਕਾਇਤਾਂ ਲਾਉਂਦੇ ਹੋ।
ਇੱਕ ਮਿੰਟ ਭੈਣ ਜੀ, ਮੇਰੀ ਗੱਲ ਸੁਣੋ। ਉਹਨੂੰ ਲੁੱਕ ਕੇ ਕਿਸੇ ਨਾਲ ਗੱਲਾਂ ਕਰਨ ਦੀ ਕੀ ਲੋੜ ਹੈ?
ਉਹਨੂੰ ਪੁੱਛੋ।
ਜਦ ਥੱਲੋਂ ਗੇਟ ਹੈਗਾ ਹੈ।
ਉਹਨੂੰ ਪੁੱਛੋ ਨਾ, ਮੈਨੂੰ ਕੀ ਪਤਾ ਜੇ।
ਤੇ ਉਹ ਜਾਣ ਪਹਿਚਾਣ ਤੇ ਤੁਹਾਡੀ ਹੈ ਨਾ।
ਮੇਰੀ ਜਾਣ ਪਛਾਣ ਕੋਈ ਨਹੀਂ, ਮੈਂ ਤੈਨੂੰ ਆਉਣੋਂ ਬੰਦ ਕੀਤਾ ਵੀ ਆਉਣੀ ਨਹੀਂ ਚਾਹੀਦੀ ਸਾਡੇ ਘਰ।
ਇਹਦੀ ਸਹੇਲੀ ਹੈ।
ਭੈਣ ਜੀ, ਹੈ ਤਾਂ ਅਕਸਰ ਤੁਹਾਡੇ ਗੁਆਂਢੀ ਹੈ ਨਾ।
ਨਹੀਂ, ਮੇਰੇ ਗੁਆਂਢੀ ਕੋਈ ਨਹੀਂ। ਮੈਂ ਜਦੋਂ ਮਨਾ ਕੀਤਾ ਤੇ ਭੈਣ ਜੀ ਜਿਹੜਾ ਮਰਜ਼ੀ ਹੋਵੇ। ਹਾਂ, ਮੇਰੀਆਂ ਕੁੜੀਆਂ ਨੇ, ਮੇਰੀਆਂ ਨੂੰਹਾਂ ਨੇ ਮੇਰੀ ਮੰਨਣੀ ਆ ਕਿ ਗੁਆਂਢੀਆਂ ਨੂੰ ਵੇਖਣਾ ਵੀ ਨਹੀਂ ਗੁਆਂਢੀ ਆ ਜਾਣਗੇ।
ਸ਼ੰਮੀ, ਇਹ ਪੁੱਤ ਤੇਰੀ ਗੱਲ ਗਲਤ ਹੈ। ਜਿਹੜੀ ਗੱਲ ਗਲਤ ਹੈ, ਆਪਾਂ ਤੇਰੀ ਸੱਸ ਸਾਹਮਣੇ ਕਵਾਂਗੇ। ਤੇਰਾ ਫਰਜ਼ ਨਹੀਂ ਬਣਦਾ ਕਿ ਜਿਨ੍ਹਾਂ ਨਾਲ ਇਹ ਨਹੀਂ ਬੋਲਦੇ, ਤੂੰ ਉਹਨਾਂ ਨਾਲ ਬੋਲਣ ਡਈ ਹੈ। ਇਹ ਗੱਲ ਗਲਤ ਹੈ।
ਸ਼ੰਮੀ, ਕੌਣ ਹੈ ਬੇਟੇ? ਉਹ ਕਿੱਟੀ ਕੌਣ ਹੈ?
ਚਾਚੀ ਜੀ, ਉਹ ਲੰਘਦੀ ਪਈ ਸੀ, ਉਹਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ ਕਿ ਭਾਬੀ ਕੀ ਹਾਲ ਚਾਲ ਹੈ, ਇਸ ਤੋਂ ਵੱਧ ਉਹਨੇ ਕੋਈ ਗੱਲ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ ਦੀਦੀ ਰਾਹ 'ਚ ਜਾਂਦੇ ਨਹੀਂ, ਘਰੇ ਆ ਕੇ ਬੁਲਾ ਬੁਲਾ ਜਾਂਦੀ ਇਹਨਾਂ ਨੂੰ। ਨਾਲੇ ਘੰਟਾ ਘੰਟਾ, ਅੱਧਾ ਅੱਧਾ ਘੰਟਾ ਬੈਠੀ ਰਹਿੰਦੀ ਆ।
ਸਿਮਰਤ, ਤੂੰ ਤੇ ਚੁੱਪ ਕਰ ਨਾ, ਤੇਰੀ ਮੰਮੀ ਗੱਲ ਕਰ।
ਤੂੰ ਕਿਉਂ ਬੋਲਦੀ ਪਈ?
ਉਹਨੇ ਵੇਖਿਆ, ਉਹ ਬੋਲਦੀ ਪਈ ਹੈ ਨਾ, ਮੈਂ ਤਾਂ ਘਰ ਨਹੀਂ ਹੁੰਦੀ ਤਾਂ ਚੋਰੀ ਆਉਂਦੀ ਮਗਰੋਂ ਵੀ।
ਸੁਣ ਲਓ ਉਹਨਾਂ ਦੀ।
ਵੇਖ ਸ਼ੰਮੀ, ਮੇਰੀ ਗੱਲ ਸੁਣ।
ਚਲੋ ਪੀਓ ਪਾਣੀ, ਕੋਈ ਗੱਲ ਨਹੀਂ।
ਗੱਲ ਇਹ ਆ ਕਿ ਜਿਨ੍ਹਾਂ ਨਾਲ ਤੇਰੀ ਸੱਸ
ਮੈਨੂੰ ਨਾ ਡਾਕਟਰ ਨੇ ਬੰਦ ਕੀਤਾ, ਤੂੰ ਮੈਨੂੰ ਸਿੰਪਲ ਪਾਣੀ ਦੇ ਪੁੱਤਰ, ਸਿੰਪਲ ਪਾਣੀ ਦੇ।
ਜਿੱਥੇ ਤੇਰੀ ਸੱਸ ਮਿਲਦੀ ਵਰਤਦੀ, ਤੂੰ ਉਹਨਾਂ ਨਾਲ ਮਿਲ, ਬਿਨਾਂ ਮਤਲਬ ਨਾ ਤੂੰ ਗੱਲ ਕਰ।
ਤੂੰ ਪੀ ਲੈ।
ਲਿਆ ਦੋ ਨਾ ਫਿੱਕਾ ਪਾਣੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੀ ਲੈ ਪਹਿਲੇ ਤੂੰ ਪੁੱਤ, ਪੀ, ਪੀ।
ਹੁਣ ਤੁਸੀਂ ਨਾ ਆਏ ਜੇ ਨਾ, ਤੇ ਜਰਾ ਕੁ ਇਹਨੂੰ ਚੰਗੀ ਤਰ੍ਹਾਂ ਸਮਝਾ ਕੇ ਜਾਣਾ। ਜਿੰਨਾ ਭੈਣ ਭਰਾਵਾਂ ਨਾਲ ਮੈਂ ਨਹੀਂ ਮਿਲਦੀ, ਜਿੰਨੇ ਗੁਆਂਢੀਆਂ ਨਾਲ ਮੈਂ ਨਹੀਂ ਮਿਲਦੀ, ਉਹਨਾਂ ਨਾਲ ਤੁਹਾਡੀ ਕੁੜੀ ਮਿਲਦੀ, ਕੀ ਮਤਲਬ ਹੈ? ਉਹ ਪਤਾ ਕਿਹੋ ਜਿਹੀ ਕੁੜੀ ਹੈਗੀ ਆ? ਉਹ ਇੱਥੇ ਆਉਣਾ ਮੈਨੂੰ ਚੰਗਾ ਨਹੀਂ ਲੱਗਦਾ ਉਹਦਾ। ਤੇ ਤੁਸੀਂ ਉਹਨੂੰ ਸਮਝਾ ਦਿਓ ਹੁਣ ਚੰਗੀ ਤਰ੍ਹਾਂ। ਫਿਰ ਨਾ ਕਿਹੋ ਜੇ ਮੈਂ ਕੋਈ ਮਾੜਾ ਚੰਗੀ ਗੱਲ ਕਹਿਤੀ ਤੇ। ਮੈਂ ਤਾਂ ਫਿਰ ਆਪਣੇ ਤਰੀਕੇ ਨਾਲ ਹੀ ਸਮਝਾਉਂਗੀ, ਮੂੰਹ ਨਾਲ ਤਾਂ ਮੈਂ ਬੜੀ ਵਾਰ ਕਹਿ ਲਿਆ ਵੀ ਹਟ ਜਾ, ਹਟ ਜਾ, ਨਾ ਆਵੇ।
ਭੈਣ ਜੀ, ਫਿਰ ਆਪਣਾ ਤਰੀਕਾ ਕਿਹੜਾ ਹੈ ਤੁਹਾਡਾ? ਉਹ ਵੀ ਦੱਸ ਦਿਓ ਹੁਣ ਲੱਗੇ ਹੱਥ। ਜੇ ਤੁਸੀਂ ਇੰਨਾ ਕੁਝ ਦੱਸਦੇ ਹੀ ਪਏ ਹੋ ਤੇ ਹੁਣ ਦੱਸ ਹੀ
ਨਹੀਂ, ਮੈਂ ਆਪਣਾ ਤਰੀਕਾ ਤੁਹਾਨੂੰ ਕਿਉਂ ਦੱਸਾਂ? ਸਾਰਾ ਕੁਝ ਮੈਂ ਦੱਸਦਾ ਤੁਹਾਨੂੰ ਆਪਣਾ ਤਰੀਕਾ।
ਤੇ ਛੱਡਿਆ
ਆਪਣੇ ਘਰ ਦੀਆਂ ਗੱਲਾਂ ਕਿਉਂ ਮੈਂ ਤੁਹਾਨੂੰ ਦੱਸਾਂ, ਕੀ ਮੈਂ ਕਰਨਾ ਤੇ ਕੀ ਨਹੀਂ ਕਰਨਾ?
ਤੇ ਤੁਸੀਂ ਛੱਡਦੇ ਵੀ ਕਿਹੜੀ ਗੱਲ ਪਏ ਜੇ ਹੁਣ? ਤੁਸੀਂ ਸਭ ਕੁਝ ਤੇ ਦੱਸਦੇ ਪਏ ਜੇ।
ਆ ਤੇ ਦੱਸਣਾ ਹੀ ਆ ਵੀ ਇਸ ਤਰ੍ਹਾਂ ਗੱਲਾਂ ਕਰਨੀ, ਸਮਝਾ ਕੇ ਜਾਓ। ਤੁਹਾਨੂੰ ਸਮਝਾ ਕੇ ਕਿਹਾ ਜਾਣ ਨੂੰ, ਤੁਹਾਨੂੰ ਗੱਲਾਂ ਨਹੀਂ ਕਿਹਾ ਕਰਨ ਨੂੰ।
ਭੈਣ ਜੀ,
ਤੁਸੀਂ ਤਾਂ ਗੱਲਾਂ ਕਰਨ ਡਏ, ਤਰੀਕਾ ਦੱਸ ਦਿਓ। ਕਾਹਦਾ ਤਰੀਕਾ ਦੱਸ ਦਈਏ ਤੁਹਾਨੂੰ?
ਤੁਸੀਂ ਕਿਹਾ, ਤੁਸੀਂ ਆਪੇ ਤੇ ਕਹਿੰਦੇ।
ਆਹੋ, ਤੇ ਕਾਹਦਾ ਤਰੀਕਾ ਦੱਸੀਏ?
ਨਹੀਂ ਤੇ ਮੈਂ ਆਪਣੇ
ਜੋ ਮੇਰੀ ਮਰਜ਼ੀ ਹੋਊਗੀ ਉਹ ਕਰੂੰਗੀ ਕਿ ਤੁਹਾਨੂੰ ਦੱਸ ਦੇਵਾਂ ਵੀ ਮੈਂ ਆਹ ਕਰੂੰਗੀ? ਤਰੀਕਾ ਦੱਸ ਦਿਓ ਇਹਨਾਂ ਨੂੰ।
ਜਸਵੀਰ, ਇਹ ਤੇ ਸਾਡੇ ਸਾਹਮਣੇ ਚੁੱਪ ਨਹੀਂ ਪਏ ਕਰਦੇ।
ਹਾਂ, ਤੇ ਬਾਅਦੋਂ ਤੁਹਾਨੂੰ ਕਿਹਾ ਸਮਝਾਉਣ ਨੂੰ ਤੇ ਤੁਸੀਂ ਗੱਲਾਂ ਕਰੀ ਜਾਂਦੇ, ਤੇ ਉਹ ਕੀ ਕਰੂਗੀ?
ਭੈਣ ਜੀ, ਆਪਾਂ ਸਮਝਾਉਣ ਤੇ ਡਏ ਆ।
ਇਹੋ ਕੁਛ ਹੀ ਵੇਖੂਗੀ। ਇਹੋ ਕੁਛ ਤੁਹਾਡੀਆਂ ਇਹੋ ਹੀ ਗੱਲਾਂ ਸੁਣਨੀਆਂ ਉਹਨੇ, ਇਹੋ ਹੀ ਸਮਝਣਾ ਜੇ।
ਸ਼ੰਮੀ,
ਮੰਮੀ ਜੀ, ਉਹਨਾਂ ਦੇ ਕਹਿਣ ਦਾ ਮਤਲਬ ਇਹ ਨਹੀਂ ਸੀ, ਉਹਨਾਂ ਦੇ ਕਹਿਣ ਦਾ ਮਤਲਬ ਇਹ ਨਹੀਂ ਸੀ ਤੁਸੀਂ ਐਵੇਂ
ਤੁਸੀਂ ਮੇਰੇ ਨਾਲ ਹੀ ਮੈਂ ਸਾਰੇ ਮਤਲਬ ਸਮਝ ਗਈ ਹਾਂ, ਮੈਂ ਏਡੀ ਬੇਵਕੂਫ ਨਹੀਂ ਹੈਗੀ, ਮਤਲਬ ਆ ਨਹੀਂ ਸੀ ਤੇ।
ਸ਼ੰਮੀ ਪੁੱਤ, ਤੂੰ ਅੱਜ ਤੋਂ ਬਾਅਦ ਕਿੱਟੀ ਨੂੰ ਨੀ ਬੁਲਾਣਾ।
ਬਸ ਗੱਲ ਹੁਣ ਸਾਨੂੰ ਇਹ ਉਲਾਮਾ ਨਾ ਮਿਲੇ ਕਿ
ਆ ਵੀ ਤਾਂ ਕੁੜੀ ਹੈਗੀ ਆ, ਨਾ ਕਿਤੇ ਫਾਲਤੂ ਉੱਤੇ ਜਾਂਦੀ, ਨਾ ਕਿਤੇ ਥੱਲੇ ਜਾਂਦੀ, ਨਾ ਕਿਸੇ ਨਾਲ ਗੱਲ ਕਰਦੀ, ਨਾ ਬਾਤ ਕਰਦੀ। ਸਵੇਰੇ ਹੀ ਨਹਾ ਧੋ ਕੇ ਅਗਲੀ ਤਿਆਰ ਹੋ ਜਾਂਦੀ ਆ। ਇਹਨੇ ਸਿਰ ਨਹੀਂ ਸਾਰੀ ਦਿਹਾੜੀ ਵਾਹੁਣਾ ਤੇ ਗੱਲਾਂ ਇਹਨੇ ਕੋਠੇ ਚੜ੍ਹ ਚੜ੍ਹ ਕਰਨੀਆਂ। ਸਾਡੀ ਬੇਇੱਜ਼ਤੀ ਨਹੀਂ ਹੁੰਦੀ? ਮੈਨੂੰ ਮਿਲਣਾ ਹੈ ਕਿ ਮੇਰੀਆਂ ਪਿਛਲੀਆਂ ਗੱਲਾਂ ਪੁੱਛਣ ਆਏ ਹੈ? ਤੁਹਾਡੀ ਕੁੜੀ ਹੈਗੀ, ਮੈਂ ਤੁਹਾਡੀ ਕੁੜੀ ਵਾਲੇ ਕੋਈ ਗੱਲ ਕਹੀ ਹੈ?
ਭੈਣ ਜੀ, ਉਹ ਵੀ ਮੇਰੀ ਕੁੜੀ ਹੈ ਤੇ ਉਹ ਵੀ ਮੇਰੀ ਹੈ।
ਤੇ ਫਿਰ ਜਿਹਦੀ ਗਲਤੀ ਹੋ ਗਈ ਉਹਦਾ ਹੀ ਦੱਸਣਾ, ਉਹਦਾ ਕਿਉਂ ਨਹੀਂ ਮੈਂ ਦੱਸਤਾ?
ਸਿਮਰਤ, ਤੂੰ ਪੁੱਤਰ ਨਾਲ ਆਪਣੀ ਭੈਣ ਦੇ ਨਾਲ ਲੱਗ ਕੇ ਕੰਮ ਕੁਮ ਸਾਰਾ ਫਟਾਫਟ ਕਰਾ ਲਿਆ ਕਰ, ਉਹ ਵੀ ਫਿਰ ਤਿਆਰ ਹੋ ਜਾਇਆ ਕਰੇ।
ਮੰਮੀ, ਇਹਨਾਂ ਨੇ ਕੀਤਾ ਵੀ ਉਹੋ ਜਿਹਾ ਤੇ ਨਾ ਕੀਤਾ ਵੀ ਉਹੋ ਜਿਹਾ।
ਮਤਲਬ?
ਭਾਵੇਂ ਸਵੇਰ ਤੋਂ ਸਾਰੀ ਦਿਹਾੜੀ ਵੀ ਕੰਮ ਕਰਦੀ ਰਵੇ ਨਾ, ਇਹਨੇ ਤਾਂ ਵੀ ਨਹੀਂ ਨਹਾ ਧੋ ਕੇ ਬਹਿਣਾ, ਠੀਕ ਹੈ? ਤੇ ਭਾਵੇਂ ਟਾਈਮ ਸਿਰ ਵੀ ਕੀਤਾ ਨਾ, ਤਾਂ ਵੀ ਨਹੀਂ ਨਹਾ ਧੋ ਕੇ ਬਹਿਣਾ। ਇਹਦਾ ਕਸੂਰ, ਹੁਣ ਮੈਂ ਥੋੜੀ ਇਹਨਾਂ ਨੂੰ ਕਹਿਣਾ ਕਿ ਤੁਸੀਂ ਤਿਆਰ ਹੋ ਕੇ ਰਿਹਾ ਕਰੋ।
ਤੇਰੇ, ਇੱਕ ਮਿੰਟ ਸ਼ਮੀ, ਤੇਰੇ ਕਹਿਣ ਦਾ ਕੀ ਮਤਲਬ ਹੈ ਵੀ ਉਹਨੂੰ ਤਿਆਰ ਹੋਣਾ ਨਹੀਂ ਆਂਦਾ?
ਮੰਮੀ, ਇਹਦੇ ਕੋਲ ਕਿਹੜਾ ਕੋਈ ਕੱਪੜਾ ਲੀੜਾ ਨਹੀਂ ਹੈਗਾ? ਤੁਸੀਂ ਜਾ ਕੇ ਖੁਦ ਵੇਖ ਲਓ, ਪੂਰੀ ਅਲਮਾਰੀ ਭਰੀ ਪਈ ਆ। ਤੇ ਇਹ ਖੁਦ ਮੈਨੂੰ ਉੱਤੋਂ ਕਹਿੰਦੇ ਰਹਿਣਗੇ, ਲੈ ਤੂੰ ਟਿਪ ਟੌਪ ਹੋ ਕੇ ਬਹਿ ਜਾਂਦੀ ਹੈ। ਤੇ ਜਦੋਂ ਮੰਮੀ ਮੈਨੂੰ ਕੁਛ ਨਹੀਂ ਕਹਿੰਦੇ, ਸਾਹਿਲ ਨੇ ਮੈਨੂੰ ਅੱਜ ਤੱਕ ਕੁਛ ਨਹੀਂ ਕਿਹਾ, ਇਹਨਾਂ ਨੇ ਕੀ ਫਰਜ਼ ਬਣਦਾ ਮੈਨੂੰ ਇੰਨੀ ਗੱਲ ਕਹਿਣ ਦਾ? ਮੈਂ ਸਗੋਂ ਖੁਦ ਇਹਨਾਂ ਨੂੰ ਕਹਿੰਦੀ ਕਿ ਤੁਸੀਂ ਵੀ ਤਿਆਰ ਹੋ ਕੇ ਰਿਹਾ ਕਰੋ।
ਇਹ ਤੇ ਇਹ ਵਿਖਾਉਂਦੀ ਆ ਵੀ ਮੇਰੇ ਕੋਲ ਖਰੇ ਕੱਪੜਾ ਲੀੜਾ ਹੀ ਨਹੀਂ ਹੈਗਾ, ਮੇਰੇ ਕੋਲ ਹੈ ਹੀ ਕੁਛ ਨਹੀਂ, ਮੈਂ ਦੋ ਪਾ ਲਿਆ, ਦੋ ਧੋ ਲਏ, ਉਹੀ ਪਾ ਲਏ।
ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਇਹਨੂੰ ਸਭ ਕੁਝ ਪਤਾ। ਤੇ ਨਾਲੇ ਤੁਹਾਨੂੰ ਮੈਂ ਦੱਸਾਂ, ਵਿਆਹ ਤੋਂ ਪਹਿਲਾਂ ਇਹ ਸਾਰਾ ਘਰ ਇਹਨੇ ਸਾਂਭਿਆ ਹੋਇਆ ਸੀ, ਇਹਨੂੰ ਤਾਂ ਕਦੀ ਉਹਨੇ ਹੱਥ ਨਹੀਂ ਲਾਉਣ ਦਿੱਤਾ। ਕਾਲਜ ਜਾਂਦੀ ਸੀ, ਘਰ ਦਾ ਸਾਰਾ ਕੰਮ ਕਰਕੇ ਜਾਂਦੀ ਸੀ, ਆ ਕੇ ਫਿਰ ਕੰਮ ਕਰਦੀ ਹੁੰਦੀ ਸੀ।
ਭੂਆ ਜੀ, ਕੰਮ ਕਰਦਿਆਂ ਕਰਦਿਆਂ ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਚੜ੍ਹਦਾ ਤੇ ਰਾਤ ਕਦੋਂ ਪੈਂਦੀ ਆ। ਕੰਮ ਮੁੱਕੇ ਤੇ ਮੈਂ ਸਿਰ ਪੈਰ ਵਾਹਾਂ।
ਦੱਸੋ, ਐਡਾ ਵੀ ਕਿਹੜਾ ਕੰਮ ਹੈ ਵੀ ਜਿਹੜਾ ਕੰਮ ਹੀ ਨਹੀਂ ਮੁੱਕਦਾ, ਵੀ ਸਿਰ ਵਾਹੁਣ ਨੂੰ ਟਾਈਮ ਨਹੀਂ ਮਿਲਦਾ।
ਭੈਣ ਜੀ, ਐਡਾ ਵੀ ਕਿਹੜਾ ਕੰਮ, ਸਾਰੇ ਘਰ ਦਾ ਕੰਮ ਕਰਨਾ।
ਭੈਣ ਜੀ, ਸਵੇਰੇ ਉੱਠੀਏ ਨਾ, ਸਵਖਤੇ ਉੱਠ ਕੇ ਨਹਾਈਏ, ਨਹਾ ਕੇ ਸਿਰ ਮੁੰਡਾ ਸੁਰਖੀ ਬਿੰਦੀ ਲਾ ਕੇ ਬੰਦਾ ਚੌਂਕੇ 'ਚ ਵੜਦਾ ਤੇ ਸਿਰ ਵਾਹੁਣ ਦੀ ਸਾਰਾ ਦਿਨ ਲੋੜ ਹੀ ਨਹੀਂ ਪੈਂਦੀ। ਜਦੋਂ ਅਸੀਂ ਉਤਰਾ ਹੀ ਵੜ ਜਾਣਾ, ਨਹਾਉਣਾ ਧੋਣਾ ਨਹੀਂ, ਸੁਰਖੀ ਬਿੰਦੀ ਨਹੀਂ ਲਾਉਣੀ, ਸਿਰ ਨਹੀਂ ਵਾਹੁਣਾ, ਸਾਰੀ ਦਿਹਾੜੀ ਫਿਰ ਕਿੱਥੋਂ ਟਾਈਮ ਲੱਗਣਾ? ਕੰਮ ਤੋਂ ਕੰਮ, ਕੰਮ ਤੋਂ ਕੰਮ ਨਿਕਲੀ ਜਾਣਾ ਉਹ ਤੇ। ਉਹ ਨਹੀਂ ਫਿਰ ਹੋਣਾ, ਫਿਰ ਨਹੀਂ ਵਾਰੀ ਆਉਣੀ ਸਿਰ ਵਾਹੁਣ ਦੀ।
ਭੂਆ ਜੀ, ਤਾਂ ਹੀ ਮੈਂ ਇਹਨੂੰ ਕਹਿੰਦੀ ਆ ਕਿ ਦੋਵੇਂ ਭੈਣਾਂ ਰਲ ਕੇ ਕੰਮ ਕਰਿਆ ਕਰੀਏ ਤੇ ਮਿੰਟੋ ਮਿੰਟ ਮੁਕਾ ਕੇ ਤੇ ਆਪਾਂ ਮੈਂ ਵੀ ਘੜੀ ਕਿਤੇ ਸਾਹ ਲੈ ਲਿਆ ਕਰਾਂ, ਕਿਤੇ ਬਹਿ ਜਿਆ ਕਰਾਂ ਤੇ ਆਪਣਾ ਆਪ ਸਵਾਰ ਲਿਆ ਕਰਾਂ। ਇਹ ਫਿਰ ਮੈਨੂੰ ਗੁੱਸੇ ਹੁੰਦੀ ਆ।
ਦੱਸੋ ਮੰਮੀ,
ਮੈਂ ਤੁਸੀਂ ਵੀ ਇੱਥੇ ਰਹਿੰਦੇ ਜੇ ਨਾ, ਦਿਮਾਗ ਖਰਾਬ।
ਜਾਂ ਤਾਂ ਵੇਖੀ ਮੰਮੀ ਇਹਨਾਂ ਵੇਖਦੇ ਨਾ ਹੁਣ, ਇਹਨਾਂ ਨੂੰ ਵੀ ਪਤਾ ਹੀ ਹੈ ਕਿ ਮੈਂ ਕਿੰਨਾ ਕੰਮ ਕਰਦੀ ਆ। ਇਹ ਤੇ ਬਸ ਨਾ ਮੇਰੇ ਤੇ ਹਰ ਇਲਜ਼ਾਮ ਲਾਉਂਦੇ ਰਹਿੰਦੇ ਆ।
ਹਾਂ, ਅੱਛਾ ਭੈਣ ਜੀ।
ਹੁਣ ਸਾਨੂੰ
ਛੁੱਟੀ ਦਿਓ, ਆਪਾਂ ਜਾਣਾ, ਕਿਤੇ ਹੋਰ ਵੀ ਜਾਣਾ ਸੀ।
ਅਸੀਂ ਨਾ ਜਾਂਦੇ ਜਰਾ, ਸ਼ਮੀ ਬੇਟੇ, ਜਰਾ ਬਾਜ਼ਾਰੋਂ ਹੋ ਕੇ ਜਰਾ ਸਮਾਨ ਸਮੂਨ, ਕਿ ਲੱਕੀ ਹੈ ਨਹੀਂ ਇੱਥੇ, ਤੇ ਸੀਮਾ ਵੀ ਪੇਕੇ ਗਈ ਹੈ, ਤੇ ਘਰ ਦੀ ਕੋਈ ਸੌ ਚੀਜ਼ ਵਸਤ ਲੈ ਕੇ
ਨਾ ਹੁਣ ਉਹਦੀ ਵਾਰੀ ਆਈ ਤੇ ਤੁਸੀਂ ਕੋਈ ਗੱਲ ਹੀ ਨਹੀਂ ਸੁਣੀ। ਹੁਣ ਉਹਦੀ ਗੱਲ ਤੇ ਸੁਣ ਜੋ ਚੰਗੀ ਤਰ੍ਹਾਂ, ਵਿੱਚੇ ਹੀ ਤੁਸੀਂ ਉਹਨੂੰ ਰੋਕ ਦਿੱਤਾ।
ਕੋਈ ਨਹੀਂ ਭੈਣ ਜੀ, ਇਹ ਉੱਥੇ ਆਣਗੇ, ਦੋਨੋਂ ਭੈਣਾਂ ਰਹਿਣ ਵਾਸਤੇ ਆਣਗੇ ਦੋ ਚਾਰ ਦਿਨ, ਫਿਰ ਇਹਨਾਂ ਦੇ ਰੱਜ ਕੇ ਬਹਿ ਕੇ ਸੁਣਾਂਗੀ।
ਉਹ ਫਿਰ ਤੁਸੀਂ ਸੁਣੋਗੇ, ਅਸੀਂ ਥੋੜੀ ਸੁਣਾਂਗੇ। ਤੁਸੀਂ ਸੁਣੋਗੇ, ਅਸੀਂ ਨਹੀਂ ਨਾ ਸੁਣਨੀਆਂ ਕੀ ਕਰਦੇ ਤੇ ਕੀ ਨਹੀਂ।
ਭੈਣ ਜੀ, ਤੇ ਹਰ ਘਰ ਦੀ ਗੱਲ ਹੁੰਦੀ ਵੀ ਤੁਹਾਨੂੰ ਹਰ ਗੱਲ ਸੁਣਾਣੀ, ਫਿਰ ਤੁਸੀਂ ਹੁਣੇ ਕਿਹਾ ਦੀ ਗੱਲ ਹੈ, ਮੈਂ ਜ਼ਰੂਰੀ ਨਹੀਂ।
ਫਿਰ ਸਾਡੇ ਤੁਸੀਂ ਘਰ ਨਹੀਂ, ਤੁਸੀਂ ਕਿਸ ਤਰ੍ਹਾਂ ਫਿਰ ਮੈਨੂੰ ਕਹਿਤਾ ਸੀ ਵੀ ਕੀ ਗੱਲ ਕਰਨੀ ਦੱਸ ਦਿਓ ਮੈਨੂੰ, ਤੁਸੀਂ ਫਿਰ ਕਿਸ ਤਰ੍ਹਾਂ ਕਹਿਤਾ?
ਫਿਰ ਸਾਡੇ ਵੀ ਘਰ ਦੀ ਸਮਝਦੇ ਭੈਣ ਜੀ, ਤੁਹਾਡੇ ਕਹਿਣ ਦਾ ਮਤਲਬ
ਉਹੀ ਮਤਲਬ ਹੈ ਜੋ ਤੁਸੀਂ ਸੋਚਣ ਡਏ। ਜੇ ਉਹ ਹੁਣ ਨਹੀਂ ਕਹਿ ਸਕਦੇ, ਤੁਸੀਂ ਉਸ ਤਰ੍ਹਾਂ ਕਿਸ ਤਰ੍ਹਾਂ ਕਹਦੇ ਵੀ ਤੁਸੀਂ ਕੀ ਕਰਨਾ ਦੱਸੋ ਮੈਨੂੰ।
ਚਲੋ ਕੋਈ ਗੱਲ ਨਹੀਂ, ਅਸੀਂ ਆਪਣੇ ਤਰੀਕੇ ਨਾਲ ਗੱਲ।
ਹਾਂਜੀ, ਕੋਈ ਗੱਲ ਨਹੀਂ ਭੈਣ ਜੀ, ਸਾਡੀਆਂ ਧੀਆਂ ਤੇ ਜੇ ਖਾਸ ਕਰਕੇ ਜੇ ਸ਼ੰਮੀ ਵੱਲੋਂ ਕੋਈ ਗੱਲ ਹੋਈ ਹੋਵੇ ਤੇ ਮੈਂ ਮਾਫੀ ਮੰਗਦੀ।
ਹੱਥ ਨਾ ਜੋੜੋ, ਗੱਲਾਂ ਕਰੋ, ਗੱਲਾਂ ਸੁਣਾਓ। ਹੱਥ ਨਹੀਂ ਜੋੜਨ ਦੀ ਲੋੜ। ਇੱਕ ਹੱਥ ਜੋੜਦਾ, ਦੂਜਾ ਖਿੱਚਦਾ, ਨਾ ਜੋੜ। ਸਲਾਹ ਕਰਕੇ ਆਉਣੀ ਸੀ ਵੀ ਕੀ ਗੱਲਾਂ ਕਰਨੀਆਂ ਤੇ ਕੀ ਨਹੀਂ।
ਅੱਜ ਕੱਲ ਮੁੰਡੇ ਕੁੜੀਆਂ ਸਭ ਬਰਾਬਰ ਦੇ ਨੇ।
ਅਸੀਂ ਕਿਹਾ ਹੀ ਨਹੀਂ ਮੁੰਡੇ ਕੁੜੀਆਂ ਬਰਾਬਰ ਦੇ ਕਿ ਨਹੀਂ ਬਰਾਬਰ ਦੇ।
ਪੁੱਤਰ ਹੱਥ ਜੋੜਦਾ ਕੋਈ ਨਹੀਂ ਜੇ ਸੱਜਦਾ।
ਬਰਾਬਰ ਦੇ ਤੇ ਵਿਆਹ ਹੁੰਦਾ। ਜੋੜਨ ਵਾਲੇ ਜੋੜਦੇ ਹੀ ਆ, ਧੀਆਂ ਵਾਲੇ ਜੋੜਦੇ ਹੀ ਆ ਭੈਣ।
ਭੈਣ ਜੀ, ਉਹ ਉਹ ਜ਼ਮਾਨੇ ਗਏ।
ਇਹ ਨਹੀਂ ਗੱਲ, ਉਹ ਜ਼ਮਾਨੇ ਗਏ ਤੇ ਫਿਰ ਜਿਹੜੇ ਤੁਹਾਡੇ ਜ਼ਮਾਨੇ ਉਹ ਸ਼ੁਰੂ ਕਰ ਲਓ ਫਿਰ।
ਭੈਣ ਜੀ, ਚਲੋ ਚਲੀਏ, ਕੋਈ ਗੱਲ ਨਹੀਂ। ਠੀਕ ਹੈ ਸ਼ੰਮੀ, ਫੇਰ ਆਵਾਂਗੇ ਆਪਾਂ। ਚਲੋ।
ਸਿਮਰਤ, ਸ਼ੰਮੀ, ਜਲਦੀ ਜਲਦੀ ਆਇਆ ਜੇ ਦੋਵੇਂ ਜਣੀਆਂ, ਠੀਕ ਹੈ?
ਹਾਂਜੀ।
ਚਲੋ।
ਆਹੋ, ਚਲੋ।
ਚਲੋ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਸਿਮਰਤ, ਆ ਜਾ ਜੀ।
ਮੰਮੀ ਜੀ, ਮੇਰੀ ਗੱਲ ਸੁਣੋ। ਘਰ 'ਚ ਤੁਸੀਂ ਜੋ ਮਰਜ਼ੀ ਕਰਦੇ ਜੇ, ਕਮ ਸੋ ਕਮ ਉਹਨਾਂ ਦੇ ਆਇਆਂ ਤੇ ਚੁੱਪ ਕਰ ਜਿਆ ਕਰੋ। ਉਹਨਾਂ ਦੇ ਸਾਹਮਣੇ ਤੁਸੀਂ ਉਹਨਾਂ ਨਾਲ ਲੜਨ ਲੱਗ ਪਏ ਜੇ ਤੇ ਮੇਰੀਆਂ ਸ਼ਿਕਾਇਤਾਂ ਤੇ ਸ਼ਿਕਾਇਤਾਂ ਲਾਉਣ ਲੱਗ ਪਏ ਜੇ। ਉਹ ਤੇ ਵਿਚਾਰੇ ਆਏ ਆ ਵੀ ਚੱਲ ਲੱਡੂ ਦੇ ਕੇ ਆਉਂਦੇ ਸ਼ੰਮੀ ਨੂੰ ਤੇ ਸ਼ਾਇਦ ਕਿਤੇ ਰੱਬ ਮਿਹਰ ਕਰ ਦੇ, ਸਾਡਾ ਹੀ ਸੋਚਦੇ ਆ ਨਾ, ਤਾਂ ਤੁਸੀਂ ਉਹਨਾਂ ਨੂੰ ਪਤਾ ਨਹੀਂ ਕਿਹੜੀਆਂ ਕਿਹੜੀਆਂ ਪਾੜਤਾਂ ਸੁਣਾਉਣ ਲੱਗ ਪਏ ਜੇ। ਉਹੋ ਜੀ ਇਹ।
ਨਹੀਂ, ਉਹਨਾਂ ਨੇ, ਤੇਰੀ ਚਾਚੀ ਨੇ ਕੀ ਸੁਣਾਇਆ? ਤੈਨੂੰ ਨਹੀਂ ਸੁਣਿਆ? ਤੇਰੇ ਕੰਨ 'ਚ ਰੂੰ ਪਿਆ ਸੀ? ਉਹ ਕੀ ਬੋਲਦੀ ਪਈ ਸੀ? ਤੁਸੀਂ ਕੀ ਕਰਨਾ ਬਾਅਦ 'ਚ? ਉਹ ਦੱਸੋ। ਕਿਉਂ ਦੱਸੀਏ? ਅਸੀਂ ਕਿਹਦੇ ਨਾਲ ਰੋਟੀ ਖਾਣੀ ਹੈ, ਕਾਹਦੇ ਨਾਲ ਨਹੀਂ ਖਾਣੀ, ਤੁਹਾਨੂੰ ਕਾਹਦਾ ਦੱਸੀਏ? ਇਹ ਉਹਨਾਂ ਦਾ ਪੁੱਛਣ ਦਾ ਤਰੀਕਾ ਹੈਗਾ ਸੀ?
ਮੰਮੀ ਜੀ, ਜਦ ਤੁਸੀਂ ਗੁੱਸੇ 'ਚ ਏਦਾਂ ਕਹੋਗੇ ਕਿਸੇ ਸਾਹਮਣੇ ਕਿਸੇ ਦੀ ਧੀ ਨੂੰ, ਤੇ ਉਹਨਾਂ ਨੂੰ ਗੁੱਸਾ ਤੇ ਲੱਗੂਗਾ।
ਉਹਨਾਂ ਨੂੰ ਲੱਗੂਗਾ, ਸਾਨੂੰ ਨਹੀਂ ਲੱਗਦਾ? ਤੂੰ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਨ ਡਈ, ਕਿਹੜੀ ਗੱਲੋਂ ਕਰਨ ਡਈ ਤੂੰ ਮੇਰੇ ਨਾਲ ਇਹੋ ਜਿਹੀਆਂ ਗੱਲਾਂ?
ਤੁਸੀਂ ਸਮਝਦੇ ਨਹੀਂ ਪਏ।
ਤੁਸੀਂ ਧੀ ਦੇ ਘਰ ਆਏ ਜੇ ਕਿ ਲੜਨ ਆਏ ਜੇ? ਇਹ ਨਹੀਂ ਪਤਾ?
ਧੀ ਦੇ ਘਰ ਆਏ ਨੇ, ਉਹ ਪਤਾ ਤੁਹਾਨੂੰ ਕਿੰਨਾ ਚੰਗਾ ਸਮਝਦੇ ਆ।
ਹਾਂ।
ਭੂਆ ਜੀ ਤੇ ਚਾਚੀ ਜੀ ਨੇ ਸਾਹਮਣੇ ਸਭ ਕੁਝ ਵੇਖਿਆ ਵਾ ਵੀ ਤੁਸੀਂ ਮੈਨੂੰ ਡਾਂਟ ਡਾਂਟ ਕੇ ਗੱਲ ਕਰਨ ਡੇ ਜੇ, ਲਾ ਲਾ ਕੇ ਗੱਲਾਂ ਕਰਨ ਡੇ ਜੇ। ਅਗਲੇ ਨੂੰ ਦੁੱਖ ਤੇ ਆਊਗਾ ਨਾ ਸੁਣ ਕੇ ਆ ਸਾਰਾ ਕੁਝ।
ਨਾ ਤੇਰੀ ਮਾਂ ਨੂੰ ਤੇ ਚਾਹੇ ਚਾਚੀ ਚਾਹੇ ਭੂਆ ਕੁਛ ਵੀ ਆ, ਉਹਨੂੰ ਨਹੀਂ ਦੱਸਾਂ ਤੇ ਕਿਹਨੂੰ ਦੱਸਾਂ? ਉਹਨੂੰ ਹੀ ਦੱਸਣ ਡਈ ਆ ਨਾ ਵੀ ਇਹ ਕੁਛ ਕਰਦੀ, ਇਹਨੂੰ ਸਮਝਾ ਦਿਓ। ਹੋਰ ਕਿਹਨੂੰ ਦੱਸਾਂ? ਬਾਹਰ ਜਾ ਕੇ ਕਿਹਨੂੰ ਦੱਸਾਂ?
ਮੰਮੀ ਜੀ, ਮੈਂ ਤੁਹਾਨੂੰ ਕਿਹਾ ਸੀ ਨਾ, ਕਿੱਟੀ ਲੰਘਦੀ ਪਈ ਸੀ, ਉਹਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਤੀ। ਇਸ ਤੋਂ ਵੱਧ ਸਾਡੇ 'ਚ ਕੋਈ ਗੱਲ ਨਹੀਂ ਹੋਈ। ਤੁਸੀਂ ਮੰਨਦੇ ਹੀ ਨਹੀਂ ਪਏ।
ਜਦੋਂ ਮੈਂ ਕਿਹਾ ਸੀ ਨਾ ਇਹ ਘਰ ਨਹੀਂ ਆਉਣੀ ਚਾਹੀਦੀ, ਫਿਰ ਘਰ ਕਿਉਂ ਆਉਂਦੀ ਹੈ? ਧੀ ਆਪਣੀ ਦੀ ਇੱਕ ਗੱਲ ਨਹੀਂ ਸੁਣੀ ਤੇ ਮੈਨੂੰ ਸੁਣਾ ਗਏ ਦੋ ਚਾਰ। ਤੇ ਆਂਦੀ, ਮੰਮੀ ਜੀ, ਤੁਸੀਂ ਉਹਨਾਂ ਨੂੰ ਆਏ ਮਿਲਣ ਤੇ ਉਹ ਤੇ ਆ। ਹੁਣ ਆਹ ਕੀ ਨਵਾਂ ਹੀ ਚੀਜ਼ ਲੈ ਕੇ ਆਏ, ਡੱਬਾ ਲੱਡੂਆਂ ਦਾ?
ਸਿਮਰਤ, ਆ ਫੜਾਈ ਲੱਡੂ ਮੈਨੂੰ। ਲੱਡੂ ਮੇਰੇ ਵਾਸਤੇ ਲੈ ਕੇ ਆਏ ਆ।
ਲੱਡੂ ਰਹਿਣ ਦੇ, ਇਹ ਤੇਰੇ ਵਾਸਤੇ ਨਹੀਂ ਆ। ਤੈਨੂੰ ਤੇ ਡਾਕਟਰ ਨੇ ਕਿਹਾ ਤੇਰੇ ਘਰ ਬੱਚਾ ਨਹੀਂ ਹੋਣਾ, ਤੇ ਤੂੰ ਲੱਡੂ ਖਾ ਕੇ ਕੀ ਕਰਨੇ ਆ? ਲੱਡੂ ਖਾਊਗੀ ਸਿਮਰਤ, ਠੀਕ ਹੈ? ਤੂੰ ਨਹੀਂ ਖਾਣੇ।
ਸਿਮਰਤ ਤੇ ਤੇ ਰੱਬ ਨੇ ਉਦਾਂ ਹੀ ਮਿਹਰ ਕਰ ਦੇਣੀ ਆ। ਸਿਮਰਤ ਨੂੰ ਲੱਡੂ ਖਾਣ ਦੀ ਕੀ ਲੋੜ ਆ? ਲੱਡੂ ਤੇ ਮੇਰੇ ਵਾਸਤੇ ਲੈ ਕੇ ਆਏ ਭੂਆ ਜੀ ਹੁਣੀ ਤੇ ਚਾਚੀ ਜੀ ਹੁਣੀ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਸਮਝ ਲਿਆ ਮੈਂ, ਕੋਈ ਗੱਲ ਨਹੀਂ, ਉਹ ਸਿਮਰਤ ਨੂੰ ਖਾਣ ਦੇ, ਤੂੰ ਰਹਿਣ ਦੇ, ਖਾਣ ਦਾ ਕੋਈ ਫਾਇਦਾ ਹੀ ਨਹੀਂ।
ਸਿਮਰਤ, ਸਮਝਾ ਨਾ ਮੰਮੀ ਜੀ ਨੂੰ। ਤੂੰ ਬੈਠੀ ਵੇਖਦੀ ਰਹਿੰਦੀ ਆ, ਕੁਝ ਕਿਹਾ ਕਰ।
ਮੈਂ ਦੀਦੀ ਕੀ ਕਵਾਂ, ਜਿੱਦਾਂ ਮੰਮੀ ਨੂੰ ਸਹੀ ਲੱਗਦਾ ਨਾ, ਉਹਨੂੰ ਉਦਾਂ ਹੀ ਕਰਨ ਦਿਓ।
ਇਹਦਾ ਮਤਲਬ ਲੱਡੂ ਤੂੰ ਖਾਏਂਗੀ, ਮੈਨੂੰ ਨਹੀਂ ਦੇਂਗੀ? ਮੇਰੇ ਵਾਸਤੇ ਲੈ ਕੇ ਆਏ ਆ ਸਿਮਰਤ, ਕੁਝ ਤੇ ਤਰਸ ਕਰਿਆ ਕਰੋ। ਕੀ ਪਤਾ ਰੱਬ ਦੀ ਕੀ ਰਜ਼ਾ ਹੋਣੀ ਆ। ਕਹਿੰਦੇ ਆ ਨਾ, ਕਿਸੇ ਵੇਲੇ ਸਵਾਹ ਦੀ ਚੂੰਡੀ ਤੋਂ ਆਰਾਮ ਆ ਜਾਂਦਾ ਬੰਦੇ ਨੂੰ, ਉਹ ਗੱਲ ਆ। ਹਾਂ, ਲੱਡੂਆਂ ਦਾ ਤੇ ਬਹਾਨਾ ਹੀ ਬਣਨਾ ਵਾ, ਕੀ ਪਤਾ ਰੱਬ ਮਿਹਰ ਕਰ ਦੇ। ਫੜਾ ਮੈਨੂੰ ਇੱਧਰ ਡੱਬਾ।
ਚੱਲ ਉੱਠ ਫੇਰ ਹੁਣ, ਜਾ ਕੇ ਭਾਂਡੇ ਭੁੰਡੇ ਸਾਫ਼ ਕਰ, ਵੇਖ ਕਿੱਧਰ ਹੌਦੀ ਭਾਂਡਿਆਂ ਨਾਲ ਭਰੀ ਆ। ਪ੍ਰਾਹੁਣੇ ਤੇ ਗਏ ਚਲੇ ਆਪਣੇ ਘਰ, ਤੇ ਤੁਸੀਂ ਆਪਣਾ ਕੰਮ ਕਰੋ। ਚਲੋ ਉੱਠੋ, ਟਾਈਮ ਸਿਰ ਵਿਹਲੀਆਂ ਹੋ ਕੰਮ ਕਰਕੇ, ਰਾਤ ਪੈ ਜਾਣੀ, ਫਿਰ ਰੋਟੀ ਵੀ ਪਕਾਉਣੀ ਹੈ। ਉੱਠ ਜਾ, ਹੁਣ ਕੀ ਸੋਚੇ ਪੈ ਗਈ ਐ? ਉਹ ਤੇ ਮੇਰੇ ਕੇ ਤੈਨੂੰ ਗਾਂਹ ਗਏ, ਚੱਲ ਆਪਣਾ ਕੰਮ ਕਰ।
ਹੈ?
ਮੰਮੀ ਜੀ, ਭਾਂਡੇ ਤੇ ਮੈਂ ਸਾਫ਼ ਕਰ ਲੈਣੀ ਆ, ਪਰ ਨਾ ਅੱਧੇ ਲੱਡੂ ਮੈਨੂੰ ਦੇ ਦਿਓ ਤੇ ਅੱਧੇ ਤੁਸੀਂ ਫਿਰ ਸਿਮਰਤ ਨੂੰ ਦੇ ਦਿਓ, ਕੋਈ ਗੱਲ ਨਹੀਂ।
ਹਾਏ ਮੇਰੀ ਲੇਖ, ਨਹੀਂ ਇਹ ਲੱਡੂਆਂ ਦੇ ਮਗਰ ਧਿਆਨ ਲਾ ਕੇ ਬੈਠੀ ਹੋ, ਕੰਮ ਤੇਰੇ ਕਿੰਨੇ ਕਰਨਾ ਹੈ? ਉੱਠ ਜਾ, ਕੰਮ ਕਰ। ਲੱਡੂਆਂ ਦੀ ਗੱਲ ਮੇਰੇ ਨਾਲ ਬਾਅਦ ਚ ਕਰੀ, ਕੰਮ ਕਰ ਪਹਿਲੋਂ। ਚੱਲ ਉੱਠ, ਉੱਠ। ਨਹੀਂ ਇਹ ਕੁੜੀ ਹਿੱਲਦੀ ਨਹੀਂ, ਲੱਡੂਆਂ ਵਾਲੇ ਦਾ ਕਿੱਡਾ ਧਿਆਨ ਹੀ।
ਕਿੰਨੇ ਰੀਝ ਚਾਅ ਨਾਲ ਪਤਾ ਨਹੀਂ ਕਿੱਥੋਂ ਜਾ ਕੇ ਵਿਚਾਰੀਆਂ ਲੱਡੂ ਲੈ ਕੇ ਆਈਆਂ ਵਾ ਤੇ ਮੈਨੂੰ ਇੱਕ ਨਹੀਂ ਖਾਣ ਦਿੱਤਾ ਮੰਮੀ ਜੀ ਨੇ। ਆਖੇ ਸਾਰੇ ਸਿਮਰਤ ਨੂੰ ਦੇਣੇ ਆ। ਦੱਸ, ਸਿਮਰਤ ਤੇ ਉਦਾਂ ਹੀ ਰੱਬ ਦੀ ਮਿਹਰ ਹੋ ਜਾਣੀ ਆ। ਪਤਾ ਨਹੀਂ ਦੋਵੇਂ ਰਲ ਕੇ ਕਰਦੀਆਂ ਕੀ ਆ। ਇਹਨਾਂ ਦੀਆਂ ਇਹੋ ਜਾਣਨ।
ਕੰਮ ਕਰਨ ਨੂੰ ਕਿਹਾ ਈ ਤੇ ਧਿਆਨ ਉਹਦਾ ਲੱਡੂਆਂ 'ਚ ਹੀ।
ਮੰਮੀ, ਕੀ ਲੱਡੂ ਹੀ ਆ, ਤੁਸੀਂ ਦੇ ਦਿਓ ਸਾਨੂੰ ਲੱਡੂ।
ਤੂੰ ਵੀ ਉਹੋ ਜਿਹੀ, ਦੇ ਦੋ ਲੱਡੂ, ਦੇ ਦਾਂਗੇ ਲੱਡੂ।
ਕੀ ਗੱਲਾਂ ਹੁੰਦੀਆਂ ਤੁਹਾਡੀਆਂ?
ਤੁਸੀਂ ਆ ਗਏ, ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਕੀ ਵੇਖੀ ਜਾਂਦੇ ਜੇ ਇੱਕ ਦੂਜੇ ਨੂੰ? ਮੈਨੂੰ ਵੀ ਦੱਸ ਦਿਓ, ਮੈਂ ਵਿੱਚ ਐਵੇਂ ਥੋੜੀ ਬੈਠੀ ਆ ਬਗੁਲਾ ਬਣ ਕੇ।
ਮੰਮੀ, ਮੈਂ ਤੁਹਾਨੂੰ ਕਿੱਦਾਂ ਦੱਸਾਂ?
ਕਿੱਦਾਂ ਦੱਸੀਦਾ ਹੁੰਦਾ? ਜਿੱਦਾਂ ਦੱਸੀਦਾ ਉਦਾਂ ਦੱਸ, ਛੇਤੀ ਕਰ, ਕੀ ਦੱਸਣਾ ਹੀ ਹੈ?
ਮੰਮੀ, ਉਹ ਜਿੱਦਣ ਮੈਂ ਤੇ ਸਾਹਿਲ ਗਏ ਨੀ ਭੂਆ ਜੀ ਵੱਲ, ਤੇ ਅਸੀਂ ਨਾ ਡਾਕਟਰ ਕੋਲ ਚੈੱਕਅਪ ਕਰਾ ਕੇ ਆਏ ਸੀ।
ਹਾਂ, ਫਿਰ?
ਤੇ ਤੁਸੀਂ ਦਾਦੀ ਬਣਨ ਵਾਲੇ ਜੀ।
ਹਾਏ!
ਹਾਂਜੀ।
ਮੈਂ ਬਹੁਤ ਖੁਸ਼ ਹੋਈ, ਮੇਰੀ ਮਨੋਕਾਮਨਾ ਪੂਰੀ ਹੋ ਗਈ ਅੱਜ ਪੁੱਤ। ਮੈਂ ਬਹੁਤ ਖੁਸ਼ ਹਾਂ, ਮੈਂ ਦੱਸ ਨਹੀਂ ਸਕਦੀ ਵੀ ਮੈਂ ਪੁੱਤ ਕਿੰਨਾ ਖੁਸ਼ ਹਾਂ। ਬੜੀ ਖੁਸ਼ੀ ਮੈਂ ਪੁੱਤ। ਚਲੋ ਮਹਾਰਾਜ ਨੇ ਸੁਣੀ ਤੇ ਸਹੀ। ਆਪਾਂ ਨਾ ਹੁਣ ਸ਼ਾਮਾਂ ਨੂੰ ਪਤਾ ਕਿੱਥੇ ਚੱਲੀਏ? ਗੁਰਦੁਆਰੇ ਚੱਲੀਏ ਮੱਥਾ ਟੇਕਣ, ਹੈ? ਚੰਗਾ ਸਾਹਿਲ ਪੁੱਤ, ਹੈਂ?
ਠੀਕ ਆ ਮੰਮੀ।
ਹਾਂਜੀ ਮੰਮੀ।
ਚਲੋ ਤਿਆਰ ਹੋ, ਫਿਰ ਆਪਾਂ ਚੱਲੀਏ। ਮੇਰੀ ਸੁਣ ਲੈ ਗੱਲ ਹੁਣ ਧਿਆਨ ਦੇ ਨਾਲ, ਮੈਂ ਬਾਰ-ਬਾਰ ਨਹੀਂ ਉਹ ਆਖਣਾ, ਕੰਮ ਇੱਕ ਨਹੀਂ ਉਹ ਕਰਨਾ, ਬਸ ਆਰਾਮ ਨਾਲ ਰਹਿਣਾ, ਕੋਈ ਉੱਚਾ ਨੀਵਾਂ ਨਹੀਂ ਕਰਨਾ, ਕੋਠੇ ਨਹੀਂ ਜਾਣਾ, ਕੁਛ ਨਹੀਂ ਕਰਨਾ, ਤੂੰ ਕੰਮ ਕਰਨਾ ਹੀ ਨਹੀਂ, ਠੀਕ ਹੈ?
ਹਾਂਜੀ। ਹਾਂਜੀ।
ਆਪੇ ਕਰੇ ਨਾ ਕਰੇ। ਆ ਹੁਣ ਲੱਡੂ ਦੇ ਦੇ ਉਹਨੂੰ।
ਤੇ ਮੰਮੀ ਸਗੋਂ ਭਾਬੀ ਨੂੰ ਵੀ ਬੁਲਾ ਲੈਂਦੇ, ਉਹਨਾਂ ਨੂੰ ਵੀ ਦੱਸ ਦਿੰਦੇ ਆਪਾਂ।
ਕੋਈ ਨਹੀਂ, ਦੱਸ ਦਿੰਨੇ ਆ, ਘਰੇ ਹੀ ਆ, ਦੱਸ ਹੀ ਦੇਣਾ, ਪਤਾ ਲੱਗ ਹੀ ਜਾਣਾ।
ਤੇ ਸ਼ਾਮੀ ਜਦੋਂ ਅਸੀਂ ਜਾਣਾ ਵਾ ਨਾ, ਫਿਰ ਸਾਰਾ ਪਰਿਵਾਰ ਇਕੱਠਾ ਹੋ ਕੇ ਜਾਵਾਂਗੇ।
ਹਾਂ, ਸਾਰਾ ਨਹੀਂ, ਆਪਾਂ ਪਹਿਲੋਂ ਤਿੰਨੇ ਜਾਣੇ ਚੱਲੀਏ, ਫਿਰ ਕਿਸੇ ਦਿਨ ਸਾਰੇ ਕੋਈ ਚੱਲ ਜਾਂਗੇ। ਪਹਿਲੋਂ ਇਕੱਲੇ ਚੱਲੀਏ। ਇੱਕ ਬੈਗ ਨਹੀਂ ਦੱਸੀਦਾ ਹੁੰਦਾ, ਨਜ਼ਰ ਲੱਗ ਜਾਂਦੀ।
ਚਲੋ ਮੰਮੀ, ਘਰ ਦੇ ਬੰਦੇ ਆ, ਉਹਨਾਂ ਨੇ ਕਾਹਦੀ ਨਜ਼ਰ
ਤੂੰ ਤੇ ਹੌਲੀ ਹੌਲੀ ਦੱਸ ਦਾਂਗੇ, ਕੋਈ ਗੱਲ ਨਹੀਂ, ਤੂੰ ਦੱਸ ਦੀਂ। ਜੇ ਮੈਨੂੰ ਆਹਨਾ ਮੈਂ ਦੱਸ ਦੂੰਗੀ, ਜੇ ਤੂੰ ਦੱਸਣਾ ਤੂੰ ਹੀ ਦੱਸ ਦੇ। ਇਹ ਗੱਲ ਸੁਣ, ਜੇ ਦੱਸਣਾ ਵੀ ਹੈ ਨਾ, ਆਪਣੇ ਭਰਾ ਨੂੰ ਦੱਸੀਂ, ਆਪੇ ਉਹ ਉਹਨੂੰ ਦੱਸ ਦਊਗਾ। ਉਹਨੂੰ ਨਾ ਦੱਸੀਂ ਸਿੱਧਾ, ਪਹਿਲੋਂ ਆਪਣੇ ਭਰਾ ਨੂੰ ਖੁਸ਼ਖਬਰੀ ਸੁਣਾਈਂ, ਠੀਕ ਹੈ?
ਚਲੋ ਠੀਕ ਆ ਮੰਮੀ।
ਉਹ ਬਹੁਤ ਖੁਸ਼ ਹੋਊਗਾ ਈ। ਫਿਰ ਆਪੇ ਉਹਨੇ ਸ਼ੰਮੀ ਨੂੰ ਦੱਸ ਹੀ ਦੇਣਾ ਤੇ ਆਪੇ ਹੌਲੀ ਹੌਲੀ ਸਭ ਨੂੰ ਪਤਾ ਲੱਗ ਜੂਗਾ।
ਤੇ ਮੈਂ ਹੁਣੇ ਭਾਈ ਨੂੰ ਫੋਨ ਕਰਦਾ ਕਿ ਰਾਤੀ ਘਰੇ ਆਂਦਾ, ਫੇਰ ਹੀ ਦੱਸਾਂ।
ਇੱਕ ਬੈਗ ਦੀ ਪੁੱਤ। ਨਹੀਂ, ਘਰੇ ਆਉਣਗੇ ਤੇ ਫਿਰ ਪੁੱਤ ਦੱਸੀਂ।
ਠੀਕ ਆ।
ਤੇ ਉੱਥੇ ਦੱਸਿਆ, ਉਹਨੇ ਖੁਸ਼ੀ ਦੇ ਮਾਰੇ ਭੱਜੇ ਹੀ ਆਉਣਾ ਈ। ਤੇ ਮੇਰੀ ਸੁਣ ਗੱਲ, ਬਾਜ਼ਾਰ ਜਾ ਕੇ ਨਾ ਇੱਕ ਫੋਟੋ ਲਿਆ ਛੋਟੇ ਜਿਹੇ ਕਾਕੇ ਦੀ, ਹੈਨਾ?
ਠੀਕ ਹੈ।
ਮੁੰਡੇ ਦੀ ਲਿਆਉਣੀ ਆ।
ਠੀਕ ਹੈ।
ਹੈਂ? ਉਹ ਸਾਹਮਣੇ ਲਾ ਦੇਣੀ ਆ।
ਠੀਕ ਹੈ।
ਮੇਰੀ ਸੁਣ ਲੈ ਗੱਲ, ਜਦੋਂ ਸਵੇਰੇ ਉੱਠਣਾ, ਮੂੰਹ ਤੇ ਹੱਥ ਫੇਰ ਕੇ ਪਹਿਲੋਂ ਫੋਟੋ ਵੇਖਣੀ ਆ ਤੇ ਜਾਂ ਸਾਹਿਲ ਨੂੰ, ਠੀਕ ਹੈ ਨਾ? ਫਿਰ ਕੋਈ ਕੰਮ ਕਰਨਾ ਈ, ਫਿਰ ਕਿਸੇ ਦੇ ਮੱਥੇ ਲੱਗਣਾ ਈ। ਮੈਂ ਬਾਰ-ਬਾਰ ਗੱਲਾਂ ਨਹੀਂ ਉਹ ਕਹਿਣੀਆਂ, ਕਿਉਂਕਿ ਮੇਰਾ ਵੀ ਦਿਮਾਗ ਓਨਾ ਕੁ ਹੁਣ ਕੰਮ ਕਰਦਾ ਹੈ।
ਨਹੀਂ ਮੰਮੀ, ਠੀਕ ਹੈ ਕੋਈ।
ਧਿਆਨ ਰੱਖਣਾ ਈ ਹੁਣ ਪੂਰਾ। ਵੇਖ ਲਾ ਸਾਹਿਲ, ਤੂੰ ਵੀ ਇਹਦਾ ਧਿਆਨ ਰੱਖਣਾ ਈ ਪੁੱਤ ਹੁਣ।
ਹਾਂ ਹਾਂ ਮੰਮੀ।
ਹੈਨਾ?
ਜੋ ਜੋ ਤੁਸੀਂ ਕਹੋਗੇ ਨਾ, ਉਵੇਂ ਉਵੇਂ ਕਰਾਂਗੇ ਆਪਾਂ।
ਬਸ ਠੀਕ ਹੈ। ਸ਼ੰਮੀ, ਭਾਂਡੇ ਮਾਂਜੇ ਗਏ ਆ?
ਹਾਂਜੀ ਮੰਮੀ ਜੀ।
ਇੱਧਰ ਆ ਕੇ ਮੇਰੀ ਗੱਲ ਸੁਣ, ਇੱਧਰ ਆ। ਬਹਿ ਜਾ।
ਬਹਿ ਜਾ ਭਾਬੀ।
ਹਾਂਜੀ ਮੰਮੀ।
ਮੈਂ ਤੇਰਾ ਧਿਆਨ ਪੁੱਤ ਲੱਡੂਆਂ 'ਚ ਸੀ ਨਾ?
ਹਾਂਜੀ।
ਤੇ ਮੈਨੂੰ ਤੇਰਾ ਜੀ ਕਰਦਾ ਮੈਂ ਲੱਡੂ ਖਾਣੇ ਆ।
ਹਾਂਜੀ ਮੰਮੀ, ਮੈਂ ਕਿਹਾ ਸੀ।
ਵੀ ਸਿਮਰਤ ਨੂੰ ਨਾ ਦਵਾਂ।
ਹਾਂਜੀ, ਅੱਧੇ ਕਰ ਦਿਓ ਉਹਨੂੰ ਭਾਵੇਂ।
ਨਹੀਂ, ਅੱਧੇ ਨਹੀਂ ਖਾਣੇ, ਜਿੰਨੇ ਖਾਣੇ ਉਹ ਸਾਰੇ ਹੀ ਖਾਣੇ। ਆ ਲੈ ਲੱਡੂ।
ਕੋਈ
ਤੂੰ ਸਾਰੇ ਹੀ ਖਾ। ਖੁਸ਼ ਆ? ਚੱਲ।
ਮੰਮੀ।
ਖੁਸ਼ ਰਹੋ।
ਉਹ ਵੀ ਦੱਸ।
ਮੰਮੀ ਜੀ, ਕੋਈ ਗੱਲ ਕਰਨੀ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਲੱਡੂ ਸਾਂਭ ਆਪਣੇ। ਤੈਨੂੰ ਤਾਂ ਬਹੁਤ ਖੁਸ਼ੀ ਹੋ ਗਈ ਲੱਡੂ ਫੜ ਕੇ। ਚੱਲ, ਇਹਨੂੰ ਲੰਬਾਰੀ 'ਚ ਸਾਂਭ ਕੇ ਰੱਖ। ਵੇਖ ਕਿੱਡੇ ਦੰਦ ਨਿਕਲਣ ਡਏ ਇਹਦੇ।
ਉਹ ਮੰਮੀ, ਤੁਸੀਂ ਦੱਸਿਆ ਹੀ ਨਹੀਂ ਭਾਬੀ ਨੂੰ।
ਕੋਈ ਗੱਲ ਨਹੀਂ, ਘਰ 'ਚ ਹੀ ਆ, ਆਪੇ ਲੱਗ ਜੂਗਾ ਪਤਾ। ਤੈਨੂੰ ਮੈਂ ਜਦੋਂ ਕਿਹਾ ਵੀ ਰਾਣੇ ਨੂੰ ਦੱਸੀਂ, ਰਾਣੇ ਨੇ ਆਪੇ ਦੱਸ ਦੇਣਾ। ਤੂੰ ਬਹੁਤਾ ਕਾਹਲਾ ਪਿਆ ਵਾ। ਕੋਈ ਗੱਲ ਨਹੀਂ, ਘਰੇ ਹੀ ਆ। ਉਹ ਲੱਡੂਆਂ ਤੋਂ ਹੀ ਬੜੀ ਖੁਸ਼ ਆ। ਸਾਰੀ ਖੁਸ਼ੀ ਇੱਕੇ ਵਾਰ ਦੱਸ ਨਹੀਂ ਦੇਣੀ ਹੁੰਦੀ। ਕੱਲ੍ਹ ਦੱਸਦੀਂ, ਅੱਜ ਦੱਸਦੀਂ, ਜਦੋਂ ਮਰਜ਼ੀ ਦੱਸਦੀਂ, ਮੈਂ ਤੈਨੂੰ ਕਹਿ ਤਾਂ ਦਿੱਤਾ। ਸਿਮਰਤ ਠੀਕ ਹੈ ਨਾ? ਵੀ ਆਪੇ ਪਤਾ ਲੱਗ ਜੂ, ਐਡਾ ਸਾਨੂੰ ਢੰਡੋਰਾ ਪਿੱਟਣ ਦੀ ਕੀ ਲੋੜ ਹੈ? ਹੁਣ ਤੂੰ ਆਪਣਾ ਧਿਆਨ ਆਪ ਰੱਖ ਲੈ।
ਪਰ ਮੰਮੀ, ਦੀਦੀ ਨੂੰ ਦੱਸ ਦੇਣਾ ਚਾਹੀਦਾ ਸੀ ਆਪਾਂ ਨੂੰ।
ਤੇ ਕੋਈ ਨਹੀਂ, ਘਰ 'ਚ ਆ, ਪਤਾ ਲੱਗ ਹੀ ਜਾਣਾ ਹੈ। ਜਿੰਨਾ ਟਾਈਮ ਲੰਘਦਾ ਨਾ, ਕੱਢ ਲਓ। ਆਖਰ 'ਚ ਦੱਸਣਾ ਹੀ ਆ, ਆਪੇ ਪਤਾ ਲੱਗ ਜਾਣਾ। ਤੈਨੂੰ ਦੱਸਣ ਦੀ ਵੀ ਲੋੜ ਨਹੀਂ ਪੈਣੀ। ਠੀਕ ਹੈ ਨਾ?
ਠੀਕ ਹੈ ਮੰਮੀ।
ਚੱਲ ਮੈਂ ਹੁਣ ਨਾ ਲੱਡੂ ਖਾਊਂਗੀ। ਭੂਆ ਜੀ ਹੁਣਾਂ ਨੇ ਕਿੰਨੀ ਮਿਹਨਤ ਨਾਲ ਲੈ ਕੇ ਆਂਦੇ ਆ। ਕਿੰਨਾ ਫਿਕਰ ਕਰਦੇ ਆ ਨਾ ਸਾਰੇ ਜਣੇ ਮੇਰਾ, ਬੜਾ ਫਿਕਰ ਕਰਦੇ ਆ। ਅੱਗੇ ਚਾਚੀ ਜੀ ਨਹੀਂ ਕਰਦੇ ਹੁੰਦੇ, ਹੁਣ ਤੇ ਉਹ ਵੀ ਬੜਾ ਫਿਕਰ ਕਰਦੇ ਆ। ਕਿੰਨਾ ਉਹਨਾਂ ਨੂੰ ਗੁੱਸਾ ਚੜ੍ਹਦੇ ਆ ਨਾ ਜਦੋਂ ਮੰਮੀ ਗੱਲਾਂ ਕਰਨ ਦੇ ਸੀ ਮੇਰੀਆਂ। ਹਾਂ ਸਾਹਿਲ।
ਉਹ ਭਾਬੀ, ਮੈਂ ਕੋਈ ਗੱਲ ਕਰਨੀ ਸੀ ਤੁਹਾਡੇ ਨਾਲ।
ਲੈ ਤੇ ਕਰ, ਸੋਚਣ ਕੀ ਡਿਆ ਵਾ? ਕੀ ਗੱਲ ਕਰਨੀ ਸੀ? ਬੋਲ।
ਇੱਕ ਨਾ ਖੁਸ਼ਖਬਰੀ ਸੀ।
ਖੁਸ਼ਖਬਰੀ? ਕਾਹਦੀ ਖੁਸ਼ਖਬਰੀ? ਦੱਸ।
ਮੈਂ ਕਿਵੇਂ ਦੱਸਾਂ ਤੁਹਾਨੂੰ?
ਲੈ, ਕੰਮ ਸੈੱਟ ਕਰ ਲਿਆ ਹੋਣਾ ਵਾ ਵੱਖਰਾ ਆਪਣੇ ਭਰਾ ਨਾਲੋਂ। ਹੈਂ? ਹੋਰ ਕੀ ਖੁਸ਼ਖਬਰੀ ਸੁਣਾਉਣੀ ਆ ਤੂੰ?
ਨਹੀਂ ਨਹੀਂ ਭਾਬੀ, ਇਦਾਂ ਦਾ ਕੁਝ ਨਹੀਂ ਆ।
ਹਾਂ।
ਤੁਹਾਨੂੰ ਪਤਾ ਤੁਸੀਂ ਤਾਈ ਬਣਨ ਵਾਲੇ ਹੋ।
ਤਾਈ? ਹੈਂ? ਤਾਈ ਬਣਨ ਵਾਲੇ ਆ? ਹਾਏ ਮੇਰਾ ਬਾਬੂ ਵੀ, ਵਧਾਈਆਂ ਹੋਣ ਵੇ ਤੈਨੂੰ, ਵਧਾਈਆਂ ਹੋਣ ਬਹੁਤ ਬਹੁਤ।
ਭਾਬੀ, ਮੇਰੀ ਨਾ ਪਹਿਲਾਂ ਹੀ ਗੱਲ ਸੁਣ ਲਓ। ਤੁਹਾਨੂੰ ਪਤਾ ਵਾ ਆ ਜਿਹੜਾ ਬੱਚਾ ਵਾ ਨਾ, ਆ ਤੁਸੀਂ ਸਾਂਭਣਾ ਵਾ। ਤੁਹਾਨੂੰ ਪਤਾ ਹੀ ਆ ਸਿਮਰਤ ਨੂੰ ਕਿੰਨੀ ਕੁ ਅਕਲ ਹੈਗੀ ਆ ਕਿਤੇ।
ਲੈ ਸ਼ਦਾਈਆ, ਬੱਚਾ ਕੀ, ਉਹ ਤਾਂ ਰਿਹਾ ਹੀ ਮੇਰੇ ਕੋ ਕਰੂਗਾ। ਮੈਨੂੰ ਪਤਾ ਕਿੰਨਾ ਚਾਅ ਵਾ। ਹਾਏ, ਮੈਂ ਉਹਨੂੰ ਨਵਾਇਆ ਕਰੂੰਗੀ, ਪਾਊਡਰ ਪਾ ਕੇ ਉਹਨੂੰ ਕੱਪੜੇ ਪਾਇਆ ਕਰੂੰਗੀ। ਮੈਂ ਨਹੀਂ ਸਾਰਾ ਦਿਨ ਦਿਆ ਕਰਨਾ। ਆਹ ਹੁਣ ਤੇ ਕੰਮ ਨੂੰ ਹੱਥ ਨਹੀਂ ਨਾ ਲਾਉਂਦੀ ਹੈਗੀ, ਸਾਰਾ ਕੰਮ ਇਹ ਕਰੂਗੀ। ਹਾਏ, ਮੈਂ ਤਾਂ ਬੱਚਾ ਖਿਡਾਇਆ ਕਰੂੰਗੀ, ਆਪਣੇ ਨਾਲ ਲਾ ਕੇ ਸਮਾਇਆ ਕਰੂੰਗੀ। ਮੇਰਾ ਪੁੱਤ ਨਹੀਂ।
ਭਾਬੀ।
ਇਹ ਧੀ ਹੋਵੇ ਪੁੱਤ ਹੋਵੇ, ਪੁੱਤ ਹੀ ਹੁੰਦੇ ਨੇ।
ਮੈਂ ਨਾ ਭਾਬੀ ਭਾਈ ਨੂੰ ਹੀ ਦੱਸਣ ਚੱਲਾ ਵਾਂ, ਮੇਰੇ ਕੋਲ ਰਿਹਾ ਨਹੀਂ ਜਾਣਾ ਕਿ ਕਿੰਨੀ ਦੇਰ ਬਾਅਦ ਆਉਣਗੇ।
ਵੇ ਜਾ ਵੇ, ਉਹਨਾਂ ਨੇ ਤਾਂ ਇੰਨੇ ਖੁਸ਼ ਹੋਣਾ ਵਾ ਨਾ। ਹਾਂ, ਜਾ ਦੱਸ ਕੇ ਆ।
ਮੈਂ ਚੱਲਾਂ।
ਵੇ ਖਾਲੀ ਹੱਥ ਨਾ ਜਾਈਂ, ਕੋਈ ਲੱਡੂ ਲੁੱਡੂ ਰਸਗੁੱਲਾ ਲੈ ਜੀਂ।
ਠੀਕ ਆ ਭਾਬੀ।
ਚੱਲ ਸਿਮਰਤ ਕਿੱਥੇ, ਪਹਿਲੇ ਇਹਨੂੰ ਵਧਾਈ ਦਵਾਂ ਮੈਂ। ਵਧਾਈ ਹੋਵੇ ਮੇਰੀ ਭੈਣ ਨੂੰ ਬਹੁਤ ਬਹੁਤ। ਆਏ ਰੱਬਾ, ਮੈਨੂੰ ਇੰਨਾ ਚਾਅ ਚੜਿਆ, ਮੈਂ ਦੱਸ ਨਹੀਂ ਸਕਦੀ। ਆਏ ਮੰਮੀ ਜੀ, ਵਧਾਈਆਂ ਹੋਣ, ਬਹੁਤ ਬਹੁਤ ਵਧਾਈਆਂ ਹੋਣ।
ਹਾਏ ਹਾਏ, ਕੀ ਚੰਬੜੀ ਪਈ ਐ?
ਵਧਾਈਆਂ ਹੋਣ। ਆਏ ਸਿਮਰਤ, ਨਿੱਕਾ ਜਿਹਾ ਕਾਕਾ ਆਊਗਾ ਸਾਡੇ ਘਰ। ਹਾਏ, ਮੈਂ ਖਿਡਾਇਆ ਕਰੂੰਗੀ ਉਹਨੂੰ। ਹਾਏ, ਕਿਤੇ ਰੌਣਕਾਂ ਹੀ ਲੱਗ ਜਾਣੀਆਂ। ਮੈਂ ਤਾਂ ਕਿਤੇ ਬਾਹਰ ਲੈ ਕੇ ਜਾਇਆ ਕਰੂੰਗੀ। ਸਾਰੇ ਕਹਿਣਗੇ ਕਾਕਾ ਚੁੱਕਿਆ ਨਿੱਕਾ ਜਿਹਾ, ਕਿੱਡਾ ਸੋਹਣਾ ਮੇਰਾ ਪੁੱਤ, ਮੇਰੀ ਧੀ। ਸਿਮਰਤ, ਤੈਨੂੰ ਖੁਸ਼ੀ ਨਹੀਂ ਹੁੰਦੀ?
ਹਾਂਜੀ ਦੀਦੀ, ਖੁਸ਼ੀ ਆ।
ਮੈਂ ਬੜੀ ਖੁਸ਼ ਆ ਸਿਮਰਤ। ਮੈਂ ਹੀ ਸਾਂਭਿਆ ਕਰਨਾ। ਮੇਰੀ ਗੱਲ ਸੁਣ ਲੈ ਹੁਣ। ਹੁਣ ਤੂੰ ਕੰਮ ਨੂੰ ਨਹੀਂ ਨਾ ਹੱਥ ਲਾਉਂਦੀ। ਆ ਸਾਰਾ ਕੰਮ ਰਸੋਈ ਦਾ ਤੂੰ ਕਰਨਾ ਈ, ਝਾੜੂ ਪੋਚੇ ਸਭ। ਮੈਂ ਉਹਨੂੰ ਸਾਂਭਿਆ ਕਰੂੰਗੀ ਰਾਤ ਦਿਨ। ਹੈਂ, ਠੀਕ ਆ? ਹਾਂ, ਮੈਂ ਇਹਨੂੰ ਚੁੱਕਿਆ ਕਰੂੰਗੀ। ਹੈ ਨਾ ਮੰਮੀ ਜੀ, ਮੈਂ ਸਿਆਣੀ ਆ ਨਾ, ਘਰ ਦੀ ਵੱਡੀ ਨੂੰਹ ਆ ਨਾ, ਮੈਨੂੰ ਪਤਾ ਬੱਚੇ ਨੂੰ ਕਿੱਦਾਂ ਸਾਂਭਣਾ ਵਾ। ਇਹ ਤੇ ਨਿਆਣੀ ਸਿਆਣੀ ਆ, ਇਹਨੂੰ ਤਾਂ ਹਜੇ ਆਪਣਾ ਆਪ ਸਾਂਭਣ ਦੀ ਨਹੀਂ ਅਕਲ ਹੈਗੀ, ਇਹਨੇ ਕੀ ਨਿਆਣਾ ਸਾਂਭਣਾ ਵਾ? ਮੈਂ ਸਾਂਭੂੰਗੀ। ਰਣਜੀਤ ਪਤਾ ਨਹੀਂ ਆਏ ਨਹੀਂ ਅਜੇ, ਸਾਹਿਲ ਦੱਸਣ ਗਿਆ ਉਹਨਾਂ ਨੂੰ। ਹੈ ਕਿੰਨੇ ਖੁਸ਼ ਹੋਣਗੇ।
ਨਹੀਂ, ਮੇਰੀ ਗੱਲ ਸੁਣ, ਮੂੰਹ ਮਿੱਠਾ ਕਰਾਓ ਕੋਈ। ਰਸਗੁੱਲੇ ਕਿੱਥੇ ਆ?
ਹਾਂਜੀ ਦੀਦੀ।
ਤੈਨੂੰ ਲੱਗ ਗਿਆ ਪਤਾ? ਦੱਸਤਾ ਤੈਨੂੰ ਸਾਹਿਲ ਨੇ?
ਹਾਂ, ਹਾਂਜੀ ਮੰਮੀ, ਮੈਨੂੰ ਦੱਸਤਾ। ਮੈਨੂੰ ਸਿੱਧਾ ਪਤਾ ਲੱਗ ਗਿਆ।
ਤਾਂ ਤੂੰ ਉਹਨੂੰ ਕਹਿਣ ਡਈ ਆ ਵੀ ਤੂੰ ਕੰਮ ਕਰਿਆ ਕਰਨਾ।
ਹਾਂਜੀ।
ਹੁਣ ਤੈਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹਨੇ ਕੰਮ ਕੋਈ ਨਹੀਂ ਕਰਨਾ, ਕੰਮ ਸਾਰਾ ਤੂੰ ਕਰਨਾ, ਉਹਨੂੰ ਕੰਮੇ ਨਹੀਂ ਲਾਉਣਾ।
ਕੋਈ ਗੱਲ ਨਹੀਂ ਮੰਮੀ ਜੀ, ਮੈਨੂੰ ਪਤਾ ਵਾ, ਜਿੰਨਾ ਚਿਰ ਬੱਚਾ ਹੁੰਦਾ ਨਹੀਂ ਨਾ, 9 ਮਹੀਨੇ ਮੈਂ ਸਾਰਾ ਕੰਮ ਕਰੂੰਗੀ।
ਹਾਂ।
ਇਹ ਕੋਈ ਕੰਮ ਨਾ ਕਰੇ, ਕੋਈ ਕੰਮ ਨਾ, ਸਾਰਾ ਕੰਮ ਮੈਂ ਸਾਂਭੂਗੀ, ਤੁਸੀਂ ਫਿਕਰ ਹੀ ਨਾ ਕਰੋ। ਬਸ ਮਹਾਰਾਜ ਸਾਡੀ ਸੁਣ ਲਈ ਹੈ ਨਾ, ਸੱਚੇ ਪਾਤਸ਼ਾਹ ਸੁੱਖ ਸੁਖਾਂ ਨਾਲ ਦਿਨ ਲਿਆਵੇ ਵਧੀਆ।
ਤੂੰ ਵੀ ਨਾ ਖੁਸ਼ ਹੋਈ, ਵਧੀਆ ਗੱਲ ਹੈ, ਚੰਗਾ ਲੱਗਾ ਮੈਨੂੰ, ਖੁਸ਼ੀ ਹੈ ਤੈਨੂੰ।
ਮੰਮੀ। ਮੇਰੀ ਗੱਲ ਸੁਣੋ, ਕੋਈ ਮਿੱਠਾ ਬਣਾਓ ਹਾਂ ਉੱਠ ਕੇ, ਕੋਈ ਕੜਾਹ।
ਤੇ ਤੂੰ ਬਣਾ ਨਾ, ਤੂੰ ਵੱਡੀ ਹੈ ਨਾ, ਬਣਾ ਫਿਰ। ਕੀ ਬਣਾਉਣਾ?
ਮੈਂ ਬਣਾਵਾਂ?
ਕੜਾਹ ਕੀ ਕਰਨ ਨੂੰ ਬਣਾਉਣਾ? ਰਾਣੇ ਨੂੰ ਕਹਿ ਉੱਥੋਂ ਮਿੱਠਾ ਲੈ ਕੇ ਆਵੇ।
ਹਾਏ, ਖੁਸ਼ੀ ਚ ਮੇਰਾ ਤਾਂ ਨਹੁੰ ਟੁੱਟ ਗਿਆ।
ਤੁਹਾਡਾ ਬੇੜਾ।
ਹਾਏ ਹਾਏ, ਮੈਨੂੰ ਪਤਾ ਨਹੀਂ ਲੱਗਾ, ਮੈਂ ਇੰਨੇ ਬਾਅਦ ਆਣ ਕੇ ਜੱਫੀ ਪਾ ਲਈ।
ਇੰਨਾ ਤੈਨੂੰ ਹਾਏ।
ਕੋਈ ਨਹੀਂ ਮੰਮੀ ਜੀ, ਮੈਂ ਦਵਾਈ
ਤੂੰ ਰਾਣੇ ਨੂੰ ਫੋਨ ਕਰ, ਤੂੰ ਮਿੱਠਾ ਲੈ ਆਵੇ, ਲੱਡੂ ਲੁੱਡੂ ਲਿਆਵੇ ਉਹ।
ਹਾਂਜੀ ਮੰਮੀ।
ਵੇਖ ਲਾ, ਉਹਨੂੰ ਮੈਂ ਕਿਹਾ ਸੀ ਦੱਸੀ ਨਾ, ਫੇਰ ਇਹਨੇ ਜਾ ਕੇ ਦੱਸ ਹੀ ਦਿੱਤਾ ਈ। ਵੇ ਕਿੰਨਾ ਉਹਨੂੰ ਚਾਅ ਈ। ਹੈਨਾ?
ਚਲ ਕੋਈ ਨਾ ਮੰਮੀ, ਦੱਸਣਾ ਤੇ ਹੈਗਾ ਹੀ, ਫਿਰ ਵੀ ਘਰ 'ਚ ਹੀ ਆ।
ਕੋਈ ਮੈਂ ਕਿਹੜਾ ਪੁੱਤ ਕਿਹਾ ਸੀ ਨਹੀਂ ਦੱਸਣਾ, ਦੱਸੋ। ਚਲ ਹੁਣ ਤੂੰ ਪਰਹੇਜ਼ ਕਰਨਾ ਈ, ਜ਼ਿਆਦਾਤਰ ਕੋਸ਼ਿਸ਼ ਨਹੀਂ ਕਰਨੀ ਤੂੰ ਕਿ ਮੈਨੂੰ ਮੈਂ ਜੱਫੀਆਂ ਪਾਵੇ ਤੇ ਜੱਫੀਆਂ ਦਾ ਪਰਛਾਵਾਂ ਘੱਟ ਕਰੇ, ਸਮਝ ਲੱਗੀ? ਤੂੰ ਧਿਆਨ ਰੱਖਣਾ ਈ, ਜਿੰਨੇ ਦਿਨ ਬੱਚਾ ਨਹੀਂ ਹੁੰਦਾ ਪੂਰੇ ਧਿਆਨ ਨਾਲ ਰਹਿਣਾ, ਸਮਝ ਲੱਗੀ?
ਹਾਂਜੀ ਮੰਮੀ।
ਹਾਂ, ਹਾਂਜੀ ਮੰਮੀ, ਹਾਂਜੀ ਮੰਮੀ ਨਾ ਕਰੀ ਜਾਵੀਂ, ਕਰੀ ਵੀ।
ਹਾਂਜੀ ਮੰਮੀ, ਧਿਆਨ ਰੱਖੂੰਗੀ।